ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਅਠੱਤੀ ਨੰਬਰ ਵਾਰਡ ਤੋਂ। ਤਾਂ ਕੁਝ ਹੋਰ ਜਿਹੜੇ ਸਮਰਥਨ ਨੇ, ਉਹ ਵੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ ਤੁਹਾਡੀ ਕਿ ਕਿਸ ਅ, ਕਿਵੇਂ ਜਿਹੜਾ ਹੈਗਾ ਵਾ ਵਾਰਡ ਨੰਬਰ ਅਠੱਤੀ ਤੋਂ ਇਹਨਾਂ ਨੂੰ ਜਿਹੜਾ ਅ, ਸਮਰਥਨ ਮਿਲ ਰਿਹਾ, ਲੋਕਾਂ ਲੋਕਾਂ ਵੱਲੋਂ ਕੀ ਕੀ ਆਸ਼ਵਾਸਨ ਇਹਨਾਂ ਨੂੰ ਅ, ਦਿੱਤੇ ਜਾ ਰਹੇ ਨੇ, ਇਹਨਾਂ ਵੱਲੋਂ ਲੋਕਾਂ ਨੂੰ ਕੀ ਆਸ਼ਵਾਸਨ ਦਿੱਤੇ ਜਾ ਰਹੇ ਨੇ। ਐਲ ਯਾਦਵ ਅਠੱਤੀ ਨੰਬਰ ਵਾਰਡ ਤੋਂ, ਜਿਨ੍ਹਾਂ ਨੂੰ ਟਿਕਟ ਮਿਲੀ ਸੀ, ਕੱਲ੍ਹ ਹੀ ਇਹਨਾਂ ਨੇ ਜਿਹੜਾ ਪੀਡਬਲਯੂਡੀ ਦੇ ਅ, ਵਿੱਚ ਜਾ ਕੇ ਜਿਹੜਾ ਨਾਮਕਰਨ ਕੀਤਾ ਸੀਗਾ ਤੇ ਦੇਖ ਸਕਦੇ ਹੋ ਅੱਜ ਅਠੱਤੀ ਨੰਬਰ ਵਾਰਡ ਦੇ ਵਿੱਚ ਜਿਹੜਾ ਡੋਰ ਟੂ ਡੋਰ ਕਰ ਰਹੇ ਨੇ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ PranavTimes ਦੇ ਮਾਧਿਅਮ ਤੋਂ। ਅਠੱਤੀ ਨੰਬਰ ਵਾਰਡ ਤੋਂ ਪਹੁੰਚੇ ਹੋ, ਲੋਕਾਂ ਨਾਲ ਡੋਰ ਟੂ ਡੋਰ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਲੋਕਾਂ ਦਾ ਬੜਾ ਅੱਛਾ ਰਿਸਪੌਂਸ ਹੈ। ਸਾਰੇ ਆਮ ਆਦਮੀ ਦੇ ਪਾਰਟੀ ਦੇ ਕੰਮਾਂ ਤੋਂ ਬੜੇ ਖੁਸ਼ ਨੇ ਔਰ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਜਿਹੜੀ ਹਾਲ ਤੱਕ ਦੀ ਉਹਨਾਂ ਨੇ ਡਿਵੈਲਪਮੈਂਟ ਕਰਾਈ ਆ, ਉਹਨਾਂ ਤੋਂ ਖੁਸ਼ ਹੁੰਦੇ ਹੋਏ ਇਹਨਾਂ ਨੇ ਇਸ ਵੇਲੇ ਜਿਹੜੇ ਅਠੱਤੀ ਨੰਬਰ ਵਾਰਡ ਦੇ ਨੀਰਜ ਕੁਮਾਰ ਜੀ ਖੜ੍ਹੇ ਨੇ, ਉਹਨਾਂ ਨੂੰ ਪੂਰਾ ਸਪੋਰਟ ਦੇਣ ਦਾ ਜਿਹੜਾ ਮਨ ਬਣਾ ਲਿਆ ਔਰ ਇਹ ਪੂਰੀ ਆਪਣੀ ਜਿਹੜੀ ਹੈ ਤਨ ਮਨ ਧਨ ਨਾਲ ਔਰ ਵੋਟਾਂ ਨਾਲ ਪਾ ਕੇ ਇਹਨਾਂ ਦੀ ਜਿਹੜੀ ਹੈ ਜਿਤਾਉਣ ਦੀ ਪੂਰੀ ਜਿਹੜੀ ਹੈ ਉਹਨਾਂ ਨੇ ਕਰ ਲਈ ਹੈ, ਤਿਆਰੀ ਕਰ ਲਈ ਹੈ।
ਹਾਂਜੀ ਹਾਂਜੀ ਤੇ ਲੋਕਾਂ ਵੱਲੋਂ ਕਿੰਨਾ ਸਮਰਥਨ ਮਿਲਦਾ ਤੁਹਾਨੂੰ?
ਲੋਕਾਂ ਵੱਲੋਂ ਇਸ ਵੇਲੇ ਤੁਹਾਨੂੰ ਸਾਨੂੰ ਜਿਹੜਾ ਹੈਗਾ ਬਹੁਤ ਜ਼ਿਆਦਾ ਜਿਹੜਾ ਸਮਰਥਨ ਮਿਲ ਰਿਹਾ ਔਰ ਸਾਨੂੰ ਭਰਪੂਰ ਜਿਹੜੀ ਹੈ ਇੱਥੇ ਦੀ ਜਨਤਾ ਇਹ ਨੰਬਰ ਵਨ 'ਤੇ ਜਿਤਾ ਕੇ ਭੇਜੇਗੀ।
ਠੀਕ ਹੈ ਜੀ।
ਜਿਹੜਾ ਮਾਰਜਨ ਸਾਨੂੰ ਮਿਲੇਗਾ, ਮੇਰੇ ਖਿਆਲ ਨਾਲ ਇੱਥੇ ਦੀ ਨੱਬੇ ਸੀਟਾਂ ਦੇ ਵਿੱਚੋਂ ਪਚਾਨਵੇਂ ਸੀਟਾਂ ਜੋ ਕਿਸੇ ਨੂੰ ਵੀ ਇੰਨੀ ਭਾਰੀ ਜਿੱਤ ਨਹੀਂ ਮਿਲੇਗੀ।
ਤੇ ਜੇ ਗੱਲ ਕੀਤੀ ਜਾਵੇ ਵਿਧਾਨ ਸਭਾ ਸਭਾ ਦੀ ਤੇ ਉਹਦੇ ਉਦੋਂ ਉਦੋਂ ਵੀ ਲੋਕਾਂ ਨੇ ਜਿਹੜਾ ਹੈ ਆਮ ਆਦਮੀ ਪਾਰਟੀ ਨੂੰ ਬਹੁਮਤ ਨਾਲ ਜਿਤਾਇਆ ਸੀ।
ਉਦੋਂ ਵੀ ਆਮ ਆਦਮੀ ਪਾਰਟੀ ਨੂੰ, ਹਾਂਜੀ, ਬਹੁਤ ਭਾਰੀ ਮਤਾਂ ਨਾਲ ਇੱਥੇ ਦੇ ਲੋਕਾਂ ਨੇ ਜਿਤਾਇਆ ਸੀ ਔਰ ਅਸੀਂ ਹੁਣ ਵੀ ਉਮੀਦ ਕਰਦੇ ਹਾਂ ਉਹੀ ਹੁੰਗਾਰਾ ਫਿਰ ਨਵੇਂ ਸਿਰੇ ਤੋਂ ਸਾਨੂੰ ਦੇਖਣ ਨੂੰ ਮਿਲੇਗਾ।
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਪੂਰੀ ਸਪੋਰਟ ਆ ਜੀ ਬਾਬੂ ਜੀ ਨੂੰ, ਫੁੱਲ ਸਪੋਰਟ ਆ ਮਹਾਰਾਜ, ਪੂਰੀ ਸਪੋਰਟ ਆ, ਪੂਰੀ ਸਪੋਰਟ ਆ, ਪੂਰਾ ਸਮਰਥਨ ਆ, ਫੁੱਲ ਸਮਰਥਨ ਦੇ ਰਹੇ ਆਪਾਂ।
ਠੀਕ ਹੈ ਜੀ। ਤੇ ਅਠੱਤੀ ਨੰਬਰ ਵਾਰਡ ਦੀ ਜੇ ਲੋਕਾਂ ਦੀ ਗੱਲ ਕਰੀਏ, ਕੀ ਕਹਿਣਾ, ਕੀ ਰੁਝਾਨ ਆ ਰਹੇ ਨੇ ਅੱਗੇ?
ਪੂਰੇ ਪੂਰੇ ਓਕੇ ਰਿਪੋਰਟ ਆ ਰਹੀ ਹੈ, ਸਾਰਾ ਕੁਝ ਓਕੇ ਆ ਰਿਹਾ। ਜਿੰਨਾ ਜਿੰਨਾ ਘਰੇ ਜਾ ਰਿਹਾ, ਫੁੱਲ ਖੁੱਲ੍ਹ ਕੇ ਖੁੱਲ੍ਹੀ ਬਾਹਾਂ ਨਾਲ ਸਵਾਗਤ ਕਰ ਰਹੇ ਆਪਣਾ।
ਠੀਕ ਹੈ।
ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈ ਕਿ ਕੋਈ ਦਿੱਕਤ ਨਹੀਂ ਆ, ਪੂਰੀ ਸਪੋਰਟ ਆ ਜੀ ਔਰ ਜਿਤਾ ਕੇ ਹਟਾਂਗੇ ਆਪਾਂ, ਇਹੋ ਜਿਹੀ ਕੋਈ ਗੱਲ ਨਹੀਂ ਹੈ ਕੋਈ ਇਹੋ ਜਿਹੀ।
ਤੇ ਜਿਵੇਂ ਕਿ ਅਸੀਂ ਲੋਕਾਂ ਨਾਲ ਵੀ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਕਿ ਜਿਹੜਾ ਆਮ ਆਦਮੀ ਪਾਰਟੀ ਨੂੰ ਵਾਰਡ ਨੰਬਰ ਅਠੱਤੀ ਦੀ ਗੱਲ ਕਰੀਏ ਤਾਂ ਬ- ਬਾਬੂ ਲਾਲ ਜੀ ਨੂੰ ਜਿਹੜਾ ਭਾ- ਅ, ਬਹੁਮਤ ਨਾਲ ਜਿਹੜਾ ਸਮਰਥਨ ਮਿਲ ਰਿਹਾ, ਬਹੁਮਤ ਸਮਰਥਨ ਮਿਲ ਰਿਹਾ ਹੈ ਤੇ ਜਿਹੜੇ ਹੋਰ ਵੀ ਵਾਰਡਾਂ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਨੂੰ ਬਹੁਮਤ ਅ, ਸਮਰਥਨ ਮਿਲਿਆ। ਜੇ ਗੱਲ ਕੀਤੀ ਆਪਾਂ ਗੱਲ ਕੀਤੀ ਵੀ ਵਿਧਾਨ ਸਭਾ ਦੇ ਵਿੱਚ ਜਿਵੇਂ ਤੁਹਾਨੂੰ ਅ, ਬਹੁ- ਬਹੁਮਤ ਸਮਰਥਨ ਮਿਲਿਆ ਸੀ, ਕੀ ਹੁਣ ਲੱਗਦਾ ਇਹੀ ਚੁਣ- ਚੁਣਾਵਾਂ ਦੇ ਵਿੱਚ ਫਿਰ ਉਹੋ ਜਿਹਾ ਸਮਰਥਨ ਮਿਲੇਗਾ? ਤਾਂ ਲੋਕਾਂ ਇਹਨਾਂ ਦਾ ਕਹਿਣਾ ਕਿ ਹਾਂ, ਬਿਲਕੁਲ ਉੱਦਾਂ ਦਾ ਹੀ ਸਾਨੂੰ ਜਿਹੜਾ ਸਮਰਥਨ ਮਿਲੇਗਾ। ਹੋਰ ਅੱਗੇ ਵੀ ਤੁਹਾਨੂੰ ਗੱਲਬਾਤ ਕਰਾਵਾਂਗੇ ਬਾਬੂ ਲਾਲ ਜੀ ਨਾਲ ਕਿ ਕਿਵੇਂ ਉਹਨਾਂ ਦਾ ਅ, ਜਿਹੜਾ ਇਹ ਐਕਸਪੀਰੀਅੰਸ ਜਿਹੜਾ ਇਹ ਰਿਹਾ ਵਾ। ਤੇ ਸਾਡੇ ਨਾਲ ਹੋਰ ਵੀ ਜਿਹੜੇ ਲੋਕ ਨੇ ਸਾਮ- ਅ, ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਅਠੱਤੀ ਨੰਬਰ ਵਾਰਡ ਦੇ ਵਿੱਚ ਡੋਰ ਟੂ ਡੋਰ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਸ਼੍ਰੀ ਬੀ ਐਲ ਨੀਰਜ ਜੀ ਅ, ਬਹੁਤ ਸੂਝਵਾਨ ਪੜ੍ਹੇ ਲਿਖੇ ਉਮੀਦਵਾਰ ਨੇ ਤੇ ਬਹੁਤ ਜਿੱਦਾਂ ਮੈਂ ਇਹਨਾਂ ਨੂੰ ਪਰਸਨਲੀ ਜਾਣਦਾ, ਚਾਹੇ ਇਹਨਾਂ ਨੂੰ ਤੁਸੀਂ ਰਾਤ ਨੂੰ ਵੀ ਆਵਾਜ਼ ਲਗਾਉਂਦੇ ਹੋ ਤੇ ਫਿਰ ਵੀ ਇਹ ਕੰਮ ਆਉਣ ਵਾਲੇ ਨੇ। ਤੇ ਆਪ ਦੀ ਜਿਹੜੀ ਸਟੇਟ ਗੌਰਮੈਂਟ ਹੈ, ਉਹਦੇ ਨਾਲ ਉਹ ਉਹਨਾਂ ਨੂੰ ਰਿਪਰੈਜ਼ੈਂਟ ਕਰ ਰਹੇ ਨੇ ਤੇ ਆਪਣਾ ਇਹ ਵਾਰਡ ਦਾ ਕੋਈ ਵੀ ਕੰਮ ਹੋਏਗਾ, ਉਹ ਬਹੁਤ ਜਲਦੀ ਪਹਿਲ ਦੇ ਆਧਾਰ 'ਤੇ ਹੋਏਗਾ। ਤੇ ਨੀਰਜ ਜੀ ਦੀ ਵੀ ਖਾਸੀਅਤ ਹੈ, ਇਹ ਕੋਈ ਵੀ ਤੁਸੀਂ ਲੈ ਕੇ ਆਪਣਾ ਮੁੱਦਾ ਜਾਓਗੇ, ਨਾਲ ਹੀ ਨਾਲ ਸੋਲਵ ਕਰਦੇ ਨੇ, ਉਹਦਾ ਉਹ- ਉਹਦਾ ਹੱਲ ਕੱਢਦੇ ਨੇ ਤੇ ਤੁਹਾਡੀ ਸੁਣਵਾਈ ਹੁੰਦੀ ਹੈ ਤੇ ਬਹੁਤ ਅੱਛੇ ਉਮੀਦਵਾਰ ਨੇ।
ਤੇ ਜਿਵੇਂ ਕਿ ਬਾਬੂ ਲਾਲ ਜੀ ਅੱਜ ਡੋਰ ਟੂ ਡੋਰ ਕਰ ਰਹੇ ਨੇ, ਤੁਸੀਂ ਵੀ ਮੋਢਾ ਨਾਲ ਮੋਢੇ ਲਾ ਕੇ ਤਾਂ ਚੱਲ ਰਹੇ ਹੋ, ਲੋਕਾਂ ਵੱਲੋਂ ਕੀ ਰੁਝਾਨ ਆ ਰਹੇ ਨੇ?
ਬਹੁਤ ਅੱਛਾ ਹੁੰਗਾਰਾ ਆ ਰਿਹਾ ਹੈ, ਸਾਰਿਆਂ ਨੇ ਬਹੁਤ ਹੀ ਸ਼ਲਾਘਾ ਕੀਤੀ ਹੈ ਨੀਰਜ ਜੀ ਦੀ ਤੇ ਬਹੁਤ ਵਧੀਆ ਰਿਸਪੌਂਸ ਹੈ ਤੇ ਅੱਛਾ ਰਿਸਪੌਂਸ ਰਹੇਗਾ ਇਹਨਾਂ ਨੂੰ, ਵਧੀਆ ਰਹੇਗਾ। ਇੱਕੀ ਤਰੀਕ ਨੂੰ ਅੱਛਾ ਅੱਛਾ ਰਿਸਪੌਂਸ ਰਹੇਗਾ।
ਤੇ ਸਰ, ਜਿਵੇਂ ਵਿਧਾਨ ਸਭਾ ਦੇ ਵਿੱਚ ਜੇ ਗੱਲ ਕੀਤੀ ਜਾਵੇ ਤੇ ਲੋਕਾਂ ਵੱਲੋਂ ਜਿਹੜਾ ਭਾਰੂ ਅ, ਭਾਰੀ ਬਹੁਮਤ ਨਾਲ ਜਿਹੜਾ ਵੋਟ ਦੇ ਕੇ ਜਿਹੜਾ ਝਾੜੂ ਨੂੰ ਜਿਤਾਇਆ ਸੀ, ਕੀ ਲੱਗਦਾ ਹੁਣ ਵੀ ਉਹੀ ਰੁਝਾਨ?
ਨਹੀਂ, ਇਹ ਬਿਲਕੁਲ ਹੋਏਗਾ ਹੋਏਗਾ। ਦੇਖੋ, ਜੇ ਆਪਾਂ ਤਰੱਕੀ ਕਰਨੀ ਆ, ਕੋਈ ਵੀ ਆਪਾਂ ਇਲਾਕੇ ਦੇ ਵਿੱਚ, ਆਪਣੇ ਵਾਰਡ ਦੇ ਵਿੱਚ ਤਰੱਕੀ ਕਰਨੀ ਹੈ ਤੇ ਆਪਾਂ ਨੂੰ ਇੱਕ ਸਟੇਟ ਗਵਰਨਮੈਂਟ ਦੀ ਨਾਲ ਸਪੋਰਟ ਦੀ ਲੋੜ ਹੈ। ਉਹ ਤਾਂ ਹੀ ਹੋ ਪਾਏਗੀ ਜੇ ਆਪਣਾ ਜਿਹੜਾ ਐਮਸੀ ਹੈ, ਜਿਹੜਾ ਆਪਾਂ ਨੇ ਆਪਣੇ ਇਲਾਕੇ ਨੂੰ ਰਿਪਰੈਜ਼ੈਂਟ ਕਰੂਗਾ, ਜੇ ਉਹ ਗਵਰਨਮੈਂਟ ਨਾਲ ਸੰਬੰਧਿਤ ਰੱਖਦਾ ਇਹ ਚੀਜ਼ ਹੈ। ਤੇ ਇਸ ਕਰਕੇ ਜੋ ਮੈਨੂੰ ਲੱਗਦਾ ਲੁਧਿਆਣਾ ਦੀ ਜਿਹੜੀ ਕਾਰਪੋਰੇਸ਼ਨ ਦੇ ਵਿੱਚ ਵੀ ਹੈ, ਮੈਜੋਰਟੀ ਆਪ ਸਰਕਾਰ ਦੀ ਹੀ ਆਏਗੀ। ਤੇ ਉਹ
ਤੇ ਜਿਹੜੇ ਲ- ਅਠੱਤੀ ਨੰਬਰ ਵਾਰਡ ਦੇ ਜਿਹੜੇ ਲੋਕ ਨੇ, ਜਿਨ- ਉਹਨਾਂ ਨੂੰ ਉਹਨਾਂ ਤੋਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਤੇ ਮੇਰੀ ਇਹੀ ਰਿਕੁਐਸਟ ਹੈ, ਇਹੀ ਅਪੀਲ ਹੈ, ਜੇ ਆਪਾਂ ਇਸ ਇਲਾਕੇ ਨੂੰ ਹੋਰ ਅੱਗੇ ਅ, ਇਹ ਇਹ- ਇਹਨੂੰ ਅਪਲਿਫਟ ਕਰਨਾ ਹੈਗਾ, ਹੋਰ ਇਹਦੇ 'ਚ ਸੁਧਾਰ ਲੈ ਕੇ ਆਣੇ, ਜਿਹੜੇ ਆਪਣੇ ਸਮੱਸਿਆਵਾਂ ਦਾ ਹੱਲ ਹੈ, ਤੇ ਆਪਾਂ ਨੂੰ ਜਿਹੜੇ ਆਪ ਦੇ ਰਿਪਰੈਜ਼ੈਂਟੇਟਿਵ ਨੇ, ਜਿਹੜੇ ਇਸ ਇਲਾਕੇ ਤੋਂ ਖੜੇ ਨੇ, ਅ, ਸ਼੍ਰੀ ਨੀਰਜ ਜੀ, ਇਹਨਾਂ ਨੂੰ ਆਪਾਂ ਵੋਟ, ਕੀਮਤੀ ਵੋਟ ਪਾ ਕੇ ਇਹਨਾਂ ਨੂੰ ਕਾਮਯਾਬ ਕਰੀਏ। ਹਾਂਜੀ।
ਠੀਕ ਹੈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸ਼ਿਵ ਕੁਮਾਰ ਵਰਮਾ ਹੈ ਜੀ।
ਠੀਕ ਹੈ ਜੀ, thank you. ਧੰਨਵਾਦ।
ਹਾਂਜੀ ਧੰਨਵਾਦ।
ਮੇਰਾ ਆਪਰੇਸ਼ਨ ਹੋਇਆ, ਮੈਂ ਤਿੰਨ ਲੱਖ ਰੁਪਇਆ ਕੈਸ਼ ਲਾਇਆ ਆਪਦੇ ਤੇ, ਤਾਂ ਜਾ ਕੇ ਵੀਰ ਉਹਨਾਂ ਨੂੰ ਪਤਾ ਹੀ ਆ, ਤਿੰਨ ਲੱਖ ਰੁਪਇਆ ਕੈਸ਼ ਲਾਇਆ। ਜੇ ਸਾਨੂੰ ਇਹ ਗਵਰਨਮੈਂਟ ਦੀ ਸਹੂਲਤ ਮਿਲੂਗੀ, ਤਿੰਨ ਲੱਖ ਰੁਪਇਆ, ਪੰਜ ਲੱਖ ਰੁਪਏ ਤੱਕ ਦੀ ਆਯੁਸ਼ਮਾਨ ਕਾਰਡ ਆ, ਉਹਦੀ ਸਹੂਲਤ ਮਿਲੂਗੀ ਤਾਂ ਕੀ ਮਾੜਾ?
जिस दिन मैं काउंसलर बन गया, मैं अपनी वार्ड के सौ परसेंट लोगों के राशन कार्ड, सौ परसेंट लोगों के मेडिकल कार्ड, जिनमें पाँच लाख तक की ब- सुविधा मिलती है मेडिकल की फ्री ऑफ कॉस्ट, वो सारे के सारे हर बंदे का होगा।
ਬਿਲਕੁਲ। ਨਹੀਂ, ਉਹ ਸਾਡਾ ਅਧਿਕਾਰ ਆ ਇਹ, ਅਸੀਂ ਟੈਕਸ ਦਿੰਦੇ ਆ, ਸਾਰਾ ਕੁਝ ਦਿੰਦੇ ਆ, ਫਿਰ ਵੀ ਸਾਨੂੰ ਕੋਈ ਸਹੂਲਤ ਨਹੀਂ ਹੈਗੀ ਕਿਉਂਕਿ ਅਸੀਂ ਜਨਰਲ ਕੋਟੇ ਚ ਆਉਂਦੇ ਆ।
ਹਾਂ, ਅਧਿਕਾਰ ਹੈ। ਬਿਲਕੁਲ, ਬਿਲਕੁਲ ਸਹੀ जनरल वाली और उसकी कोई दिक्कत नहीं हैगी। दिक्कत मेनली ना कई बार क्या होता है कि अ, कोई ना कोई अपने से या कोई सरकार से।
ਇਹ ਮਦਰ ਨੇ ਮੇਰੇ, ਇਹ ਵੀ ਇਹੀ ਨੇ। ਦੇਖੋ, ਆ- ਹੁਣ ਇਹ ਬਿਮਾਰ ਨੇ, ਅਸੀਂ ਇਹਨਾਂ ਦਾ ਇਲਾਜ ਕਰਾਉਂਦੇ ਆ। ਜੇ ਉਹ ਆਯੁਸ਼ਮਾਨ ਕਾਰਡ ਬਣਿਆ ਹੋਵੇ ਸਾਡਾ, ਜੇ ਕਣਕ ਮਿਲੂਗੀ ਤਾਂ ਆਯੁਸ਼ਮਾਨ ਕਾਰਡ ਵੀ ਬਣੂਗਾ।
वो ਤਾਂ बने। राशन कार्ड बना हुआ था ना?
ਨਹੀਂ ਜੀ, ਕਾਰਡ ਦਿੰਦੇ ਆ ਸਾਡੇ, ਕਾਰਡ ਹੀ ਹੁੰਦੀ ਆ ਨਾ।
ਅਗਲੇ ਮਹੀਨੇ ਸ਼ੁਰੂ ਹੋਣੇ ਆ।
ਭਾਜੀ।
ਮੇਰਾ ਤੇ ਮੁੰਡੇ ਦਾ
ਹੁਣ ਇਹ ਕਹਿ ਕੇ ਚਲਵਾਇਆ ਤਾਂ ਦੋਨਾਂ ਦਾ ਚਲਵਾ ਤਾਂ, ਇਹਦੀ ਹੁਣ ਮੇਰੀ ਛੋਟੀ ਭਰਜਾਈ ਦਾ, ਉਹ ਛੋਟਾ ਮੁੰਡਾ, ਉਹਨਾਂ ਦਾ ਨਾਂ ਨਹੀਂ ਆ ਰਿਹਾ ਵਿੱਚ।
ਨਹੀਂ ਆ ਰਿਹਾ।
ਤੁਸੀਂ ਮੇਰਾ ਟੈਲੀਫੋਨ ਨੰਬਰ ਲਿਖੋ। ਮੈਨੂੰ ਤੁਹਾਡਾ ਜੋ ਪਹਿਲੇ ਪਹਿਲੇ ਜੋ ਟੈਲੀਫੋਨ ਹੈ, ਉਹ ਜੋ ਨੰਬਰ ਆਪਕਾ ਜੋ ਪਹਿਲੇ ਰਾਸ਼ਨ ਕਾਰਡ ਵਾਲਾ ਹੈ, ਉਹ ਮੋਬਾਈਲ 'ਚ ਮੈਨੂੰ ਭੇਜੋ। ਹੋ ਸਕਦਾ ਮੈਂ ਤੁਹਾਡਾ ਸ਼ਾਮ ਨੂੰ ਰੀਸਟੋਰ ਕਰਾਉਂ। ਮੈਨੂੰ ਦਿਓ ਨੰਬਰ।
ਨੰਬਰ ਤਾਂ ਤੁਹਾਨੂੰ
ਬੇਟਾ, ਬਹੁਤ ਦੂਰ ਦੂਰ ਤੱਕ ਮੈਂ ਫਰਮਾਇਸ਼ਾਂ ਪਾਤੀਆਂ ਨੇ। ਉਹ ਲਿਖ ਦਿੰਦੇ ਨੇ, ਇੰਸਪੈਕਟਰ ਲਿਖ ਦਿੰਦਾ, ਲਿਖ ਕੇ ਕਹਿ ਦਿੰਦਾ, ਮਾਤਾ ਚਾਲੂ ਹੋ ਗਿਆ, ਹੁਣ ਤੈਨੂੰ ਕਣਕ ਮਿਲੂਗੀ। ਕਣਕ ਆਈ ਫੇਰ ਨਹੀਂ ਦਿੱਤੀ।
ਲਿਖੋ।
ਦੱਸੋ ਮੈਂ ਕੀ ਕਰਾਂ?
ਬੀਬੀ
ਸਿਰ ਤੇ ਆਦਮੀ ਮੇਰੇ ਹੈ ਨਹੀਂ। ਪਰ ਬੱਚਿਆਂ ਦੇ ਸਿਰ ਤੋਂ ਮੈਂ ਰੋਟੀ ਖਾਂਦੀ ਆ।
ਤੁਹਾਡਾ ਨਾ ਚਲੋ ਕੋਈ ਗੱਲ ਨਹੀਂ, ਤੁਹਾਡੇ ਅਸੀਂ ਤੁਹਾਡੇ ਬੱਚੇ ਹੀ ਹੈਗੇ।
ਹਾਂ।
ਤੇ ਨਾਲ ਤੁਹਾਡਾ ਇਹ ਰਾਸ਼ਨ ਕਾਰਡ ਵਾਲਾ ਕੰਮ ਵੀ ਕਰਵਾ
ਨਹੀਂ, ਇੰਨਾ ਕੁ ਤਾਂ ਚਾਹੀਦਾ। ਦੇਖੋ, ਹੁਣ ਮੈਂ ਪੰਜ ਹਜ਼ਾਰ ਰੁਪਈਆ ਲਾ ਚੁੱਕੀ ਆ, ਬੱਚਿਆਂ ਨੂੰ ਕਿੰਨਾ ਕੁ ਤੰਗ ਕਰੂੰਗੀ? ਜੇ ਮੇਰਾ ਹੋਵੇ ਕੋਈ ਪ੍ਰੋਗਰਾਮ ਤਾਂ ਮੈਂ ਆਪਣਾ ਇਲਾਜ ਵੀ ਕਰਾਵਾਂ।
ਰੁਪਈਆ ਲੱਗ ਗਿਆ ਸਾਡਾ।
ਹਾਂਜੀ।
ਫਰੀਦਕੋਟ ਲੈ ਕੇ ਗਿਆ ਸੀ ਮਾਤਾ ਨੂੰ, ਉੱਥੇ ਲੱਗ ਗਿਆ। ਇੱਥੇ ਪ੍ਰੋ ਲਾਈਫ ਦੇ ਲੈ ਕੇ ਗਿਆ, ਉੱਥੋਂ ਜਿੱਥੋਂ ਪਤਾ ਲੱਗਿਆ ਵੀ ਇਹ ਪੀੜਤ ਸ਼ੁਰੂ ਹੋ ਚੁੱਕੀ ਆ ਗੱਲ, ਉੱਥੇ ਚੌਦਾਂ ਚੌਦਾਂ ਹਜ਼ਾਰ ਤੋਂ ਘੱਟ ਤਾਂ ਗੱਲ ਹੀ ਨਹੀਂ ਕਰਦੇ। ਅਗਲੇ ਕਹਿੰਦੇ ਜੀ ਕਰਾਓ ਹੁਣ। ਹੁਣ ਸਾਨੂੰ ਪਝੱਤਰ ਹਜ਼ਾਰ ਦੀ ਡਿਮਾਂਡ ਰੱਖੀ ਆ ਅਗਲੇ ਨੇ ਮੂਹਰੇ।
ਬਿਮਾਰੀਆਂ-
ਗੱਠ ਦਾ ਆਪਰੇਸ਼ਨ ਕਰ ਦਿੰਦੇ ਆ, ਪਝੱਤਰ ਹਜ਼ਾਰ ਰੁਪਈਆ ਕੱਢੋ।
ਤੁਹਾਡਾ ਨਾ ਰਾਸ਼ਨ ਕਾਰਡ ਬਣਾ ਕੇ ਪਹਿਲੇ ਭਾਮਾਸ਼ਾਹ ਕਾਰਡ ਹੀ ਬਣਾਓ ਕਾਰਡ ਆਪ।
ਜੇ ਕਾਰਡ, ਅਸੀਂ ਉਹੀ ਕਹਿੰਦੇ ਆ ਜੀ, ਕਾਰਡ ਮਿਲਿਆ ਬਣਿਆ ਹੋਵੇ ਨਾ ਸਾਨੂੰ ਕਮ ਸੇ ਕਮ ਗਵਰਨਮੈਂਟ ਦੀਆਂ ਜੋ ਸਹੂਲਤਾਂ ਨੇ ਕਮ ਸੇ ਕਮ ਹਾਂਜੀ, ਵੀ ਕਮ ਸੇ ਕਮ ਕੋਈ ਸਹੂਲਤ ਤਾਂ ਮਿਲੇ ਨਾ ਸਾਨੂੰ।
ਤੁਹਾਡਾ ਨੰਬਰ ਆ ਗਿਆ, ਤੁਹਾਨੂੰ ਸ਼ਾਮ ਨੂੰ ਕਾਲ ਆਏਗੀ।
ਕੋਈ ਸਹੂਲਤ ਨਹੀਂ ਗਵਰਨਮੈਂਟ ਵੱਲੋਂ ਹੈਗੀ ਸਾਨੂੰ।
ਸ਼ਾਮ ਨੂੰ ਹੀ
ਇੱਕ ਵੀ ਸਹੂਲਤ ਨਹੀਂ ਇਹੋ ਜੀ।
ਤੇ ਜਿਵੇਂ ਕਿ ਤੁਸੀਂ ਜਿਹੜੀ ਆ ਅ, ਮਾਤਾ ਜੀ ਦੀ ਗੱਲ ਸੁਣੀ ਕਿ ਉਹ ਕੈਂਸਰ ਪੀੜਤ ਨੇ ਤੇ ਉਹਨਾਂ ਦਾ ਜਿਹੜਾ ਬੇਟਾ ਵਾ ਉਹ ਵੀ ਕੈਂਸਰ ਪੀੜਤ ਸੀ, ਤੇ ਉਹਨਾਂ ਨੇ ਜਿਹੜਾ ਬਾਬੂ ਲਾਲ ਅ, ਜਿਹਦੇ ਅ, ਸਮਕਸ਼ ਆਪਣੀ ਜਿਹੜੀ ਗੱਲਬਾਤ ਰੱਖੀ ਹੈ ਕਿ ਸਾਨੂੰ ਨਾ ਸਾਡਾ ਕੋਈ ਰਾਸ਼ਨ ਕਾਰਡ ਬਣਿਆ ਵਾ, ਨਾ ਸਾਨੂੰ ਆਯੁਸ਼ਮਾਨ ਦੀ ਜਿਹੜੀ ਸੁਵਿਧਾ ਹੈ ਉਹ ਮਿਲ ਰਹੀ ਹੈ। ਤੇ ਇਹਨਾਂ ਵੱਲੋਂ ਜਿਹੜਾ ਆਸ਼ਵਾਸਨ ਦਿੱਤਾ ਗਿਆ ਕਿ ਤੁਸੀਂ ਸਾਨੂੰ ਨੰਬਰ ਲਿਖਾਓ, ਅਸੀਂ ਰਾਤ ਜਸਟ ਹੁਣ ਹੀ ਤੁਹਾਡਾ ਜਿਹੜਾ ਇਹ ਕੰਮ ਕਰਾ ਦਾਂਗੇ। ਤੇ ਇਹਨਾਂ ਵੱਲੋਂ ਜਿਹੜਾ ਪੂਰਾ ਅ, ਲੋਕਾਂ ਦਾ ਜਿਹੜਾ ਇਹਨਾਂ ਨੂੰ ਜਿਹੜਾ ਸਮਰਥਨ ਆ ਉਹ ਵੀ ਬਹੁਮਤ ਤੌਰ ਤੇ ਮਿਲ ਰਿਹਾ ਵਾ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਅਠੱਤੀ ਨੰਬਰ ਵਾਰਡ ਦੀਆਂ। ਤਾਂ ਸਾਡੇ ਨਾਲ ਮੌਜੂਦ ਨੇ ਆਮ ਆਦਮੀ ਪਾਰਟੀ ਦੇ ਸਮਰਥਨ ਵੀ ਨੇ, ਇੱਥੇ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਕਹਿਣਾ ਚਾਹੋਗੇ, ਅੱਜ ਅਠੱਤੀ ਨੰਬਰ ਵਾਰਡ ਦੇ ਵਿੱਚ ਡੋਰ ਟੂ ਡੋਰ ਕਰ ਰਹੇ ਹੋ?
ਉਨੱਤੀ ਨੰਬਰ ਵਾਰਡ 'ਚ ਬੜਾ ਵਧੀਆ ਸਾਨੂੰ ਰਿਸਪੌਂਸ ਮਿਲ ਰਿਹਾ।
ਹਾਂਜੀ।
ਤੇ ਅਠੱਤੀ ਨੰਬਰ ਵਾਰਡ ਦੇ ਜਿੰਨੇ ਵੀ ਸਾਡੇ ਸੂਝਵਾਨ ਜਿੰਨੇ ਨੇਤਾ ਨੇ, ਮੁੰਡੇ, ਯੂਥ ਸਾਡਾ ਸਾਰਾ ਸਾਡੇ ਨਾਲ ਹੈ।
ਹਾਂਜੀ।
ਤੇ ਬੜਾ ਵਧੀਆ ਰਿਸਪੌਂਸ ਮਿਲਦਾ ਹੈ। ਅਸੀਂ ਬੜੀ ਵਧੀਆ ਲੀਡ ਤੇ ਜਿੱਤ ਕੇ, ਸੀਟ ਜਿੱਤ ਕੇ ਕੇਜਰੀਵਾਲ ਜੀ ਦੇ, ਭਗਵੰਤ ਮਾਨ ਜੀ ਦੇ ਝੋਲੀ 'ਚ ਪਾਵਾਂਗੇ।
ਤੇ ਸਰ, ਤੁਸੀਂ ਬਾਬੂ ਲਾਲ ਜੀ ਦੇ ਅ, ਵੱਲੋਂ ਸਮਰਥਨ ਕਰ ਰਹੇ ਹੋ ਤੇ ਕਿਵੇਂ ਦੇਖ ਰਹੇ ਹੋ ਉਹਨਾਂ ਦਾ ਲੋਕਾਂ ਦਾ ਰੁਝਾਨ?
ਬਹੁਤ ਬਹੁਤ ਵਧੀਆ ਸਾਡੇ ਹੈ, ਬੜੀ ਵਧੀਆ ਸੋਚ ਸਮਝ ਕੇ ਜਿਹੜੇ ਸਾਡੇ ਐਮਐਲਏ ਸ਼ੀਨਾ ਮੈਡਮ ਨੇ ਇਹਨਾਂ ਨੂੰ ਟਿਕਟ ਦਿੱਤੀ ਹੈ। ਇਹ ਸੂਝਵਾਨ ਲੀਡਰ ਵੀ ਨੇ ਤੇ ਇਹਨਾਂ ਨੇ ਡਿਵੈਲਪਮੈਂਟ ਦੀ ਤੇ ਹਨੇਰੀ ਲਿਆ ਦੇਣੀ ਹੈ, ਕਿਉਂਕਿ ਇਹ ਖੁਦ ਹੀ ਐਡੇ ਵੱਡੇ ਬਿਜ਼ਨਸਮੈਨ ਨੇ, ਐਡਾ ਵਧੀਆ ਇਹਨਾਂ ਦਾ ਸਿਸਟਮ ਕੰਮ ਦਾ ਹੈਗਾ। ਇਹਨਾਂ ਨੇ ਪਰਵਾਹ ਹੀ ਨਹੀਂ ਕਰਨੀ, ਇਹਨਾਂ ਦਾ ਤਾਂ ਸਾਰਾ ਲਹਾਰੇ ਨੂੰ ਸਰਾਭਾ ਨਗਰ ਬਣਾ ਦੇਣਾ।
ਠੀਕ।
ਬਹੁਤ ਵਧੀਆ ਇਹਨਾਂ ਨੇ ਸਿਸਟਮ ਬਣਾ ਦੇਣਾ, ਜਿਨ੍ਹਾਂ ਨੂੰ ਲੋਕਾਂ ਨੂੰ ਇਸ ਤੋਂ ਬਾਅਦ ਪਤਾ ਲੱਗੂਗਾ। ਜਿਹੜੀ ਹੈ ਇਹਨਾਂ ਨੇ ਸਾਰੀ ਪੋਜੀਸ਼ਨ ਹੀ ਬਦਲ ਦੇਣੀ ਇਹਨੂੰ। ਲੁਧਿਆਣੇ ਦਾ ਇੱਕ ਅਲੱਗ ਅਲੱਗ ਜਗ੍ਹਾ ਦਿਖੂਗਾ ਲਹਾਰਾ ਪਿੰਡ।
ਤੇ ਸਰ, ਜੇ ਗੱਲ ਕ- ਕਰੀ- ਅ, ਕੀਤੀ ਜਾਵੇ ਵਿਧਾਨ ਸਭਾ ਦੀ, ਉਦੋਂ ਵੀ ਲੋਕਾਂ ਨੇ ਜਿਹੜਾ ਬਾ- ਭਾਰੀ ਸੀਟਾਂ ਨਾਲ ਇਹਨਾਂ ਨੂੰ ਜਿਤਾਇਆ ਸੀਗਾ ਆਮ ਆਦਮੀ ਪਾਰਟੀ ਨੂੰ। ਹੁਣ ਕੀ ਲੱਗ ਰਿਹਾ ਕਿ ਉਹੀ
ਮੈਂ ਬਹੁਤ ਵਧੀਆ ਇੱਥੇ ਰਿਸਪੋਂਸ ਹੈ, ਕਿਉਂਕਿ ਮੈਡਮ ਜਿਹੜੇ ਸਾਡੇ ਨੇ, ਮੈਡਮ ਨੂੰ ਇੱਥੇ ਡਿਵੈਲਪਮੈਂਟ ਦੀ ਮਸ਼ੀਨ ਕਿਹਾ ਜਾਂਦਾ। ਜਿੰਨੀ ਡਿਵੈਲਪਮੈਂਟ ਮੈਡਮ ਨੇ ਇਸ ਏਰੀਏ ਵਾਸਤੇ ਪੈਸੇ ਇਕੱਠੇ ਕਰਕੇ ਲਿਆਂਦੇ ਨੇ, ਉਹ ਉਸ ਤੋਂ ਉੱਪਰ ਕੋਈ ਵੀ ਨਹੀਂ ਕੋਈ ਕੰਮ ਕਰ ਸਕਦਾ। ਇਸ ਲਈ ਇਹ ਉੱਦਾਂ ਹੀ ਰੁਝਾਨ ਜਿਵੇਂ ਪਹਿਲਾਂ ਹੀ ਵੱਧ ਤੋਂ ਵੱਧ ਵੋਟਾਂ ਨਾਲ ਇੱਥੋਂ ਵੀ ਉੱਦਾਂ ਹੀ ਇਹਨਾਂ ਨੇ ਲੀਡ ਕਰਕੇ ਜਾਣਾ।
ਤੇ ਸਰ, ਜਿਵੇਂ ਡੋਰ ਟੂ ਡੋਰ ਤੁਸੀਂ ਕਰ ਰਹੇ ਹੋ, ਲੋਕਾਂ ਵੱਲੋਂ ਜਿਹੜੀਆਂ ਆਪਣੀਆਂ ਦੱਸੀਆਂ ਜਾ ਰਹੀਆਂ ਨੇ ਕਿ ਸਾਨੂੰ ਇਹ ਮੁ- ਇਹ ਮੁਸੀਬਤਾਂ ਦਾ ਸਾਹਮਣਾ ਵੀ ਕਰਨਾ ਪਿਆ, ਉਹਦੇ ਵੱਲ ਤੁਹਾਡੇ ਵੱਲੋਂ ਕੀ ਆਸ਼ਵਾਸਨ ਦਿੱਤਾ ਜਾ ਰਿਹਾ ਉਹਨਾਂ ਨੂੰ?
ਉਹ ਅਸੀਂ ਅੱਗੋਂ ਟਾਈਮ ਆਉਂਦੇ ਸੀ ਸਾਰਾ ਕੁਝ ਉਹ ਅਸੀਂ ਇਹਨਾਂ ਨੂੰ ਕਲੀਅਰ ਕਰਾ ਕੇ ਦੇਵਾਂਗੇ।
ਸਰ, ਇੱਕ ਵਾਰੀ ਆਪਣਾ ਨਾਂ ਤੇ ਦੱਸ ਦਿਓ।
ਮੇਰਾ ਨਾਮ ਗਗਨਦੀਪ ਸਿੰਘ ਹੈ ਜੀ ਤੇ ਸੁ- ਅ, ਢੰਡਾਰੀ ਸਾਡਾ ਮੇਰਾ ਆਫਿਸ ਹੈ ਜੀ, ਲਹਾਰੇ ਪਿੰਡ ਸਾਡਾ ਘਰ ਹੈਗਾ।
ਠੀਕ ਹੈ। ਤੇ ਜਿਵੇਂ ਕਿ ਸਾਡੇ ਨਾਲ ਗਗਨ ਜੀ ਅ, ਸੀਗੇ ਤੇ ਇਹਨਾਂ ਨੇ ਦੱਸਿਆ ਕਿ ਅ, ਬਾਬੂ ਲਾਲ ਜੀ ਨੂੰ ਜੇ ਅ, ਜਿਹੜੇ ਇੱਥੇ ਦੇ ਲੋਕ ਨੇ, ਵਾਰਡ ਦੇ ਲੋਕ ਨੇ, ਜੇ ਬਹੁਮਤ ਨਾਲ ਜਿਤਾਉਂਦੇ ਨੇ ਤਾਂ ਉਹ ਇੱਥੇ ਜਿਹੜੀਆਂ ਵਿਕਾਸ ਦੀਆਂ ਜਿਹੜੀਆਂ ਅ, ਹਨੇਰੀਆਂ ਲਿਆ ਦੇਣਗੇ। ਤੇ ਦੇਖ ਸਕਦੇ ਹੋ, ਲਾਈਵ ਤਸਵੀਰਾਂ ਤੁਹਾਨੂੰ ਹਲੇ ਵੀ ਦਿਖਾ ਰਹੇ ਹਾਂ ਵਾਰਡ ਨੰਬਰ ਅਠੱਤੀ ਤੋਂ, ਜਿੱਥੇ ਜੀ ਅ, ਬਾਬੂ ਲਾਲ ਜੀ ਵੱਲੋਂ ਜਿਹੜਾ ਹੈਗਾ ਵਾ ਉਹ ਡੋਰ ਟੂ ਡੋਰ ਕੀਤਾ ਜਾ ਰਿਹਾ ਤੇ ਭਾਰੀ ਜਿਹੜਾ ਬਹੁਮਤ ਨਾਲ ਸਮਰਥਨ ਹੈ ਜਿਹੜਾ ਲੋਕਾਂ ਵੱਲੋਂ ਵੀ ਅ, ਇਹਨਾਂ ਨੂੰ ਅ, ਦਿੱਤਾ ਜਾ ਰਿਹਾ ਤੇ ਆਸ਼ਵਾਸਨ ਦਿੱਤਾ ਜਾ ਰਿਹਾ ਕਿ ਅਸੀਂ ਪਹਿਲਾਂ ਵੀ ਜਿਹੜਾ ਹੈ ਆਮ ਆਦਮੀ ਪਾਰਟੀ ਨੂੰ ਹੀ ਵੋਟ ਪਾਈ ਸੀ ਤੇ ਇਸ ਵੇਲੇ ਵੀ ਅਸੀਂ ਵੀ ਜਿਹੜਾ ਆਮ ਆਦਮੀ ਪਾਰਟੀ ਨੂੰ ਵੋਟ ਦੇ ਕੇ ਜਿਹੜਾ ਹੈ ਅ, ਬਹੁਮਤ ਨਾਲ ਜਿਤਾਵਾਂਗੇ। ਤੇ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਅਠੱਤੀ ਨੰਬਰ ਵਾਰਡ ਤੋਂ।